ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਤਾਜੀ ਸੂਈ ਗਾਂ ਵਿਕਾਊ ਆ ਜੀ, ਠੀਕ ਹੈ ਜੀ। ਤੇ ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ। ਬਾਕੀ ਭਰਾ ਜਿਹੜਾ ਬਾਈ ਦਾ ਨੰਬਰ ਲਾਵਾਂਗੇ, ਉਹ ਲਾਵਾਂਗੇ ਆਪਾਂ ਸਕਰੀਨ ਦੇ ਉੱਪਰ, ਠੀਕ ਆ। ਪਹਿਲਾ ਨੰਬਰ ਬਾਈ ਦਾ ਨੰਬਰ ਹੁੰਦਾ, ਜਿਹੜਾ ਆਪਾਂ ਬੋਲਦੇ ਹੁੰਦੇ ਆ, ਕਿਰਪਾ ਕਰਕੇ ਉਹ ਫੋਨ ਨਾ ਲਾਇਆ ਕਰੋ, ਠੀਕ ਹੈ ਨਾ। ਆਪਾਂ ਤਾਂ ਐਡ ਕਰਨ ਦੀ ਖਾਤਰ ਹੁੰਦੇ ਆ, ਠੀਕ ਹੈ ਨਾ। ਜਿਹੜਾ ਨੰਬਰ ਹੇਠਲੇ ਨੰਬਰ ਦਿੱਤਾ ਹੁੰਦਾ ਸਕਰੀਨ ਤੇ, ਉਹ ਬਾਈ ਜੀ ਦਾ ਹੁੰਦਾ, ਜਿਹਦੇ ਗਾਂ ਮਾਲਕ ਗਾਂ ਦੇ ਮਾਲਕ ਦਾ ਹੁੰਦਾ, ਠੀਕ ਹੈ ਜੀ। ਤੇ ਆਪਾਂ ਤਾਂ ਤੁਹਾਨੂੰ ਐਡ ਦੀ ਖਾਤਰ ਹੀ ਰਿਕੁਐਸਟ ਕਰਦੇ ਹੁੰਦੇ ਆ, ਜਿਸ ਕਿਸੇ ਨੇ ਕਰਵਾਉਣੀ ਹੁੰਦੀ ਆ, ਠੀਕ ਹੈ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਗੁਰਦੀਪ ਸਿੰਘ ਜੀ।
ਪਿੰਡ?
ਸਹਿਣਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਹਾਂਜੀ ਬਈ, ਬੈੜ ਦੀ ਜਾਣਕਾਰੀ ਦਿਓ ਜੀ।
ਇਹ ਬੈੜ ਜੀ ਪਹਿਲਾ ਸੂਆ ਗਈ।
ਹਾਂਜੀ।
ਛੇਕ ਛੱਗ ਦੇ ਦੰਦ ਚੱਕਦੀ ਹੈਗੀ ਇਹ।
ਠੀਕ ਹੈ ਜੀ।
ਤੇ ਮਗਰ ਬੱਚਾ ਇਹਦੇ, ਦੂਜਾ ਦਿਨ ਇਹਨੂੰ ਸੂਈ ਨੂੰ ਹੋਇਆ।
ਮਗਰ ਬੱਸਾ ਜੀ?
ਹਾਂ, ਦੂਜਾ ਦਿਨ ਇਹਨੂੰ ਸੂਈ ਨੂੰ ਹੋਇਆ।
ਠੀਕ ਹੈ ਜੀ। ਦੂਜੇ ਦਿਨ ਹੋਇਆ ਸੂਈ ਨੂੰ। ਜੇ ਬੱਸੀ ਹੁੰਦੀ ਕਿਆ ਬਾਤ ਸੀ ਨਾ ਬਈ।
ਹੂੰ ਹਾਂ, ਸੱਤ ਅੱਠ ਕਿਲੋ ਬੋਲਾ ਥੱਲੇ ਰੈਡੀ ਹੈ।
ਦੇਖੋ ਬਹੁਤ ਸੋਹਣੀ। ਠੀਕ ਹੈ ਜੀ।
ਠੰਡੀ ਸੀਲ ਆ ਗਈ।
ਸੱਤ ਅੱਠ ਲੀਟਰ।
ਹਾਂ।
ਤੇ ਰੇਟ ਭਰਾ ਜਾਇਜ਼ ਜ਼ਿਆਦਾ ਖਿੱਚ ਕੇ ਲਾ ਦੇ।
ਰੇਟ ਇਹਦਾ ਬਸ ਜਾਇਜ਼ ਜਾਇਜ਼ ਚਾਲੀ ਹਜ਼ਾਰ ਰੁਪਈਆ ਜੀ।
ਚਾਲੀ ਹਜ਼ਾਰ।
ਹਾਂਜੀ।
ਮਾਣ ਤਾਣ ਹੋ ਜੂ ਮਾੜਾ ਮੋਟਾ।
ਹਾਂ, ਮਾੜਾ ਮੋਟਾ ਹੋ ਜੂ ਜੀ, ਬਾਹਲਾ ਨਹੀਂ।
ਅੱਛਾ, ਪਹਿਲੇ ਨਾ ਬੱਸੀ ਹੈ ਜੀ।
ਹਾਂ।
ਤੋਰ ਕੇ ਵਿਖਾ ਦਿਓ। ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ। ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਅੱਜ ਬਈ ਕਿੰਨੇ ਦਿਨ ਹੋ ਗਏ ਸੂਈ ਨੂੰ?
ਦੂਜਾ ਦਿਨ ਆ ਜੀ।
ਦੂਜਾ ਦਿਨ, ਠੀਕ ਹੈ ਜੀ। ਲਓ ਜੀ, ਤੋਰਾ ਤਾਰਾ ਕਰਮਾਂ ਵਾਲੀ ਦਾ ਦੇਖ ਸਕਦੇ ਹੋ, ਵੱਡੀ ਕੱਦ ਦੀ ਸੁੱਖ ਨਾਲ। ਠੀਕ ਹੈ ਜੀ, ਠੀਕ ਹੈ ਜੀ। ਕਿੰਨਾ ਕੁ ਬੋਲਾ ਬਾਈ ਹੁਣ ਸਹੀ ਇਹਦੇ ਚ?
ਹੋਊਗਾ ਜੀ ਸੱਤ ਅੱਠ ਕਿਲੋ, ਇਹ ਬਾਰਾਂ ਕੁ ਕਿਲੋ ਦੁੱਧ ਦੇ ਦੂ ਆਰਾਮ ਨਾਲ ਟੌਰ ਨਾਲ ਹੀ।
ਠੀਕ ਹੈ ਜੀ, ਸੱਤ ਅੱਠ ਲੀਟਰ ਬੋਲਾ ਬਾਈ ਕਹਿੰਦਾ ਹੋਊਗਾ ਇਸ ਟਾਈਮ। ਤੇ ਬਾਈ ਬਣ ਕੇ ਧਾਰਾਂ ਵੀ ਮਾਰ ਕੇ ਵਿਖਾ ਦਿਓ।
ਧਾਰਾਂ ਮਾਰ ਕੇ ਦਿਖਾਵਾਂਗੇ ਜੀ।
ਠੀਕ ਹੈ ਜੀ, ਠੀਕ ਹੈ। ਲਓ ਜੀ, ਬੱਸਾ ਛੱਡਤਾ, ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਲਓ ਜੀ,
ਠੰਡੀ ਤਾਂ ਬਰਫ ਵਰਗੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ।
ਆਹ ਦੇਖ ਲਓ ਜੀ।
ਲਓ ਭਰਾ,
ਇਹ ਇੱਕ ਮਿੰਟ, ਆਹ ਮਗਰਲਾ ਥਣ ਦੇਖ।
ਬਸ ਐਂ ਥਾਣਾ ਮਾਰ ਦਿਓ ਜੀ, ਕੋਈ ਗੱਲ ਨਹੀਂ। ਮਗਰਲਾ ਠੀਕ ਹੈ ਜੀ।
ਆਹ ਦੇਖੋ ਜੀ, ਪੂਰੀ ਮੋਟੀ ਧਾਰ ਹੈ, ਜਿਵੇਂ ਪਲੂਣ ਬੱਚੀ ਹੈ, ਦੇਖੋ ਜੀ।
ਦੂਜਾ ਜੀ, ਠੀਕ ਹੈ ਜੀ, ਠੀਕ ਹੈ ਜੀ। ਦੂਜਾ ਹੋ ਗਿਆ ਪਰਲੀ ਸਾਈਡ ਦਾ।
ਇਹ ਆਹ ਤੀਜਾ ਦੇਖ ਲਓ ਜੀ,
ਠੀਕ ਹੈ ਜੀ, ਤੀਜਾ, ਠੀਕ ਹੈ ਜੀ, ਠੀਕ ਹੈ ਜੀ। ਚੌਥਾ,
ਇਹ ਆਹ ਚੌਥਾ ਜੀ।
ਲਓ ਭਰਾ, ਠੀਕ, ਚਾਰੇ ਥਣ ਇੱਕੋ ਜਿਹੇ ਭਰਾ। ਠੀਕ ਹੈ ਜੀ,
ਨਿਆਣਾ ਪਾ ਕੇ ਪਰ ਮੈਂ ਘਰੇ ਵਗ ਜਾ ਕੇ ਖੋਲ ਲਿਓ, ਐ ਹੈਲਦੀ ਜਮਾਣੀ ਜੀ।
ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਠੀਕ ਹੈ ਜੀ। ਬਾਈ ਦਾ ਨਹਿਰ ਉੱਤੇ ਘਰ ਆ। ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay, bye.